ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਤੇ ਉਸ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਪਾਲ ਬਾਈ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਬਹੁਤ ਚੰਗੀ ਇੱਕ ਪਲੂਣ ਵੱਛੀ ਆ ਬਾਈ ਦੇ ਕੋਲੇ ਤੇ ਇੱਕ ਤੋਕੜ ਵੈੜ ਆ। ਦੋਵਾਂ ਜਾਨਵਰਾਂ ਦੇ ਬਾਰੇ ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ। ਪਾਲ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਜੀ?
ਹਾਂਜੀ, ਸਾਰੇ ਠੀਕ ਹੈ।
ਚਲੋ ਸ਼ੁਕਰ ਆ। ਅੱਛਾ ਪਾਲ ਬਾਈ, ਗੱਲ ਇਹ ਆ, ਜਾਨਵਰ ਅੱਜ ਆਪਣੇ ਕੋਲੇ ਦੋ ਆ ਹਨਾ, ਤੇ ਦੋਵਾਂ ਦੇ ਵਿੱਚੋਂ ਇੱਕ ਟੌਪ ਵੈੜ ਆ ਇਹ।
ਹਾਂਜੀ ਹਾਂਜੀ, ਇਹ ਵੀ ਦੰਦਾਂ 'ਚ ਹੀ ਹੈ, ਛੇ ਦੰਦ ਦਾ ਵੱਛੀ।
ਅੱਛਾ ਤੋਕੜ ਆ ਜਿਹੜੀ ਹੈ, ਠੀਕ ਆ ਬਾਈ।
ਹਾਂਜੀ,
ਇਹਦੇ ਫਿਰ ਕਿੰਨੇ ਦਿਨ ਵੱਡੀ ਵੈੜ ਦੇ ਬਾਕੀ ਆ ਬਾਈ?
ਇਹ ਲੈ ਜੂਗੀ ਦਸ ਬਾਰਾਂ ਦਿਨ ਜੀ।
ਦਸ ਬਾਰਾਂ ਦਿਨ।
ਹਾਂਜੀ,
ਠੀਕ ਆ ਬਾਈ। ਇਹਦੇ ਕੋਈ ਸੀਮਨ ਦਾ ਰਿਕਾਰਡ ਮਿਲਿਆ ਬਾਈ ਕਿ ਨਹੀਂ ਮਿਲਿਆ?
ਸੀਮਨ ਦਾ ਨਹੀਂ ਪਤਾ ਜੀ, ਆਪਾਂ ਤਾਂ ਅੱਗੋਂ ਅੱਗੋਂ ਹੀ ਲਈ ਹੈ।
ਠੀਕ ਆ, ਨਾ ਹੀ ਲੱਗੇ ਦਾ ਪਤਾ ਹੈ।
ਹਾਂਜੀ
ਠੀਕ ਹੈ ਠੀਕ ਹੈ ਬਾਈ। ਜਾਤ ਜੂਤ ਚੰਗੀ ਆ ਵੈੜ ਦੀ ਨਾ। ਅੱਛਾ ਖੜੀ ਲਈ ਘਰੋਂ ਕਿ ਫਾਰਮ ਦੇ ਵਿੱਚੋਂ ਆਈ ਆ?
ਹਾਂਜੀ, ਨਾ ਨਾ ਜੀ, ਘਰੋਂ ਲਈ ਹੈ ਜੀ।
ਘਰੋਂ ਖੜੀ ਮਿਲੀ ਹੈ। ਠੀਕ ਹੈ ਬਾਈ।
ਹਾਂਜੀ,
ਦਿਨ ਹਜੇ ਦਸ ਪਏ ਆ, ਤਾਂ ਰੇਟ ਬਾਈ ਅੱਜ ਕੀ ਰੱਖਾਂਗੇ ਆਪਾਂ ਇਹਦਾ?
ਇਹਦਾ ਇੱਕ ਪੱਚੀ ਮੰਗਦੇ ਆ ਜੀ।
ਇੱਕ ਪੱਚੀ ਮਾਨਤਾਨ ਹੋ ਜੂ ਵਿੱਚੋਂ ਬਾਈ।
ਹਾਂਜੀ ਹਾਂਜੀ ਹਾਂਜੀ, ਛੇ ਦੰਦ ਵੱਛੀ, ਐਡੀ ਵੱਛੀ ਮਿਲਦੀ ਨਹੀਂ ਗੀ।
ਠੀਕ ਹੈ, ਕੱਢਿਓ ਬਾਹਰ ਨੂੰ ਤੋਰੀ ਬਾਈ ਮਾੜਾ ਖੋਲ। ਹੂੰ ਦੁੱਧ ਕਿੰਨਾ ਦੇ ਜੂਗੀ ਬਾਈ ਪਾਲ ਤੇਰੇ ਤਜਰਬੇ ਮੁਤਾਬਕ?
ਦੇ ਦੂਗੀ ਵੀਹ ਪੱਚੀ ਕਿਲੋ ਤਾਂ ਦੇ ਹੀ ਦੇਊਗੀ ਗਰਮੀ।
ਹਾਂ ਏਡੀ ਬਾ ਕੋਠੇ ਪਲ ਪਲੀ ਪੁਲੀ ਬਹੁਤ ਆ ਨਾ, ਹੈ ਨਾ, ਹਾਥੀ ਵਰਗੀ ਆ।
ਹਾਂਜੀ,
ਲਿਓ ਬਾਈ, ਵਾਕਈ ਬਾਈ ਹਨਾ ਹੈ ਵੀ ਬ੍ਰਾਂਡ ਹੀ ਆ। ਨਹੀਂ ਠੀਕ ਆ ਪਾਲ ਬਾਈ, ਇਹ ਤਾਂ ਨਹੀਂ ਹੈਗਾ ਵੀ ਯਾਰ।
ਪੰਜ ਫੁੱਟ ਤੋਂ ਉੱਤੇ ਹੋਊਗਾ ਕੱਦ ਇਹਦਾ।
ਹਾਂ ਪਾਲ ਬਾਈ ਇੱਕ ਗੱਲ ਹੋਰ ਵੀ ਆ, ਇਹੋ ਜਿਹੀ ਚੀਜ਼ ਘਰੇ ਖੜੀ ਆ, ਚਾਰ ਰੱਖਣ ਨਾਲੋਂ ਇੱਕ ਹੀ ਰੱਖੀ ਹੋਵੇ ਭਾਵੇਂ ਦੀ ਹਨਾ।
ਹਾਂਜੀ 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 ਹਾਂਜੀ
ਹੂੰ ਨਹੀਂ ਠੀਕ ਆ ਯਾਰ, ਪੱਚੀ ਕਿਲੋ ਦੁੱਧ ਵੱਛੀ ਹੱਸ ਕੇ ਦੇਈ ਜਾਊਗੀ ਬਾਈ।
ਹਾਂਜੀ, ਨਾ ਥਣ ਲੱਗੇ ਆ ਜਾਂ ਪਹਿਲਣ ਵੱਛੀ ਨੂੰ।
ਹੂੰ ਮਾੜਾ ਪੂਰਾ ਬੰਬ ਪੀਸ ਆ ਹਨਾ।
ਹਾਂਜੀ ਹਾਂਜੀ
ਇੱਥੇ ਪਾਲ ਬਾਈ ਇੱਕ ਪੱਚੀ ਡਿਮਾਂਡ ਆ, ਮਾਣ ਤਾਣ ਕਰ ਦਿਆਂਗੇ ਖੁੱਲਾ ਡੋਲਾ ਬਾਈ।
ਹਾਂਜੀ ਹਾਂਜੀ ਹਾਂਜੀ, ਹੋ ਜੂਗਾ ਜੀ, ਹੋ ਜੂਗਾ।
ਠੀਕ ਹੈ ਬਾਈ। ਦਿਨ ਇਹਦੇ ਗਿਣਤੀ ਵਾਲੇ ਜਿਹੜੇ ਪੂਰੇ ਹੋਣ ਦੇ ਵਿੱਚ ਕਿੰਨੇ ਕੁ ਦੱਸਿਆ ਸੀ ਮਾਲਕਾਂ ਨੇ ਬਾਈ?
ਇਹਦੇ ਪੰਦਰਾਂ ਦਿਨ ਲੈ ਜੂਗੀ।
ਕੋਈ ਨਹੀਂ ਛੱਡਿਆ ਹਨਾ ਬੱਚ।
ਨਾ ਜੀ ਨਾ ਜੀ ਨਾ। ਹਾਂਜੀ,
ਹੂੰ ਅੱਛਾ ਬੱਚੀ ਆ ਜਿਹੜੀ ਨਾਲ ਬਾਈ ਮਾੜੀ ਜੀ ਉਹਦੇ ਮਾੜੀ ਜਿਹੀ ਵਿਖਾ ਦੇ, ਫਿਰ ਵੀ ਅਗਲਾ ਕਹੂਗਾ ਦੱਸਿਆ ਨਹੀਂਗਾ ਬਾਈ ਯਾਰ ਹਨਾ।
ਉਹ ਤਾਂ ਵਿਚਾਲੇ ਆ ਥਣਾਂ ਦੇ। ਹਾਂਜੀ, ਇਹ ਬੱਚੀ ਵਿਚਾਲੇ ਆ ਜੀ ਥਣਾਂ ਦੇ।
ਠੀਕ ਆ ਬਾਈ, ਠੀਕ ਆ ਜੀ, ਓਕੇ।
ਨਾ ਜੀ, ਇਹ ਤਾਂ ਛੋਟੀ ਜੀ।
ਅੱਛਾ ਪਾਲ ਬਾਈ ਆਹ ਦੋ ਨੰਬਰ ਵਾਲੀ ਵੈੜ ਜਿਹੜੀ ਬਾਈ
ਇਹ ਤੋਕੜ ਆ ਜੀ, ਇਹ ਵੀ ਛੇ ਦੰਦ ਆ ਜੀ।
ਇਹ ਤੋਕੜ ਆ, ਇਹ ਛੇ ਦੰਦ ਦੀ, ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹ ਥੱਲੇ ਹੋਊਗਾ ਜੀ ਅੱਠ ਨੌ ਕਿਲੋ ਹੋਊਗਾ।
ਅੱਠ ਨੌ ਕਿਲੋ ਹੈ।
ਹਾਂਜੀ, ਸੀਲ ਸਾਊ ਬਹੁਤ ਹੈ।
ਠੀਕ ਆ ਬਾਈ। ਤੇ ਬਣੀ ਬੁਣੀ ਕੋਈ ਬਾਈ?
ਬਣੀ ਨਹੀਂ ਜੀ।
ਠੀਕ ਆ ਬਾਈ, ਦੁੱਧ ਅੱਠ ਨੌ ਕਿਲੋ ਆ ਤੇ ਛੇ ਦੰਦ ਆ ਬੱਚੀ ਹੈ।
ਹਾਂਜੀ, ਅੱਜ ਹੀਟ ਹੀਟ ਕੱਢੀ ਅੱਜ।
ਆਇਆ ਬਾਈ ਸੂਈ ਸਾਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਬਾਈ?
ਹਾਂਜੀ, ਇਹਨੂੰ ਤਿੰਨ ਕੁ ਮਹੀਨੇ ਹੋ ਗਏ ਸੂਈ।
ਸੂਈ ਸਾਈ ਨੂੰ ਕੋਈ ਪਤਾ ਹੋਵੇ? ਠੀਕ ਆ ਜੀ। ਇਹਦਾ ਰੇਟ ਬਾਈ ਮਾਨਤਾਨ ਹੋ ਜੂ ਵਿੱਚੋਂ ਬਾਈ?
ਇਹਦਾ ਪੈਂਤੀ ਹਜ਼ਾਰ ਜੀ। ਹਾਂਜੀ ਹਾਂਜੀ, ਹੋ ਜੂਗਾ ਜੀ।
ਲੈ ਮਿੱਤਰੋ ਇਹਦਾ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਚੰਗੀ ਟਿਕਾਣੇ ਦੀ ਗਾਂ ਤਿਆਰ ਹੋ ਜੂਗੀ। ਥਣ ਤੁਹਾਨੂੰ ਮੱਝਾਂ ਵਰਗਾ ਲੱਗਾ ਹਨਾ।
ਚੁਆਈ ਬਹੁਤ ਪੋਲੀ ਹੈ।
ਹੂੰ ਥਣ ਹੀ ਦੱਸਦਾ ਯਾਰ ਬਾਈ।
ਹਾਂਜੀ, ਬਾਕੀ ਹੀਟ ਕੱਢੀ ਇਹਨੇ ਅੱਜ।
ਹੂੰ ਠੀਕ ਆ ਬਾਈ, ਟੀਕਾ ਭਰਾ ਦੀ ਫਿਰ ਹਨਾ।
ਹਾਂਜੀ,
ਹੂੰ ਨਹੀਂ ਠੀਕ ਆ।
ਬਹੁਤ ਚੰਗਾ ਥਣ, ਚੁਆਈ ਦੀ ਵੀ ਪੋਲੀ ਆ।
ਹੂੰ, ਲਿਆਓ ਜੀ ਮੋੜ ਦੇ। ਹੂੰ, ਮੋੜ ਲਿਓ ਜੀ। ਹੀਟ ਮੰਨ ਲਾ ਦੁੱਧ ਹੀਟ ਹੂਟ ਟੀਕਾ ਟੂਕਾ ਭਰਾ ਦੇ ਚੰਗਾ ਭਾਈ ਰਹੀ ਜਾਣਾ ਇਹਨੇ।
ਹਾਂਜੀ ਹਾਂਜੀ ਹਾਂਜੀ, ਹੀਟ ਕਰਕੇ ਵੀ ਦੁੱਧ ਥੋੜਾ ਘਟੀ ਗਿਆ।
ਹੂੰ, ਇਹ ਵੀ ਫਰਕ ਪੈ ਜਾਂਦਾ ਹਨਾ। ਇੱਕ ਹੈ ਗਰਮੀ ਹੈ ਨਾ ਬਾਈ, ਹਜੇ ਤਾਂ ਤੇਰਾ ਠੰਡਾ ਥਾਂ ਯਾਰ।
ਹਾਂਜੀ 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 ਹਾਂਜੀ।
ਹੂੰ, ਇਹ ਫਰਕ ਬਹੁਤ ਆ ਤੇਰੇ ਇੱਥੇ।
ਇਹਦੀਆਂ ਧਾਰਾਂ ਮਾਰ ਕੇ ਵਿਖਾਉਣੀਆਂ, ਵਿਖਾ ਦਈਏ।
ਮਾਰ ਦੋ ਜੇ ਐਂ ਮਰਾ ਲੈਂਦੀ ਆ ਤਾਂ।
ਹਾਂ ਹਾਂ, ਧਾਰਾਂ ਮਰਾ ਲਓ।
ਲੈ ਬਾਈ, ਅੱਛਾ ਐਂ ਬਈ ਨਿਆਣਾ ਪਾ ਕੇ ਬਹਿ ਜਾਣਾ ਹੈ।
ਹੂੰ।
ਠੀਕ ਆ ਬਾਈ, ਵਾਕਈ ਚੋਣ ਚਾਣ ਹਨਾ। ਠੀਕ ਆ ਬਾਈ, ਸੀਲ ਬਹੁਤ ਆ ਨਾ।
ਹਾਂਜੀ।
ਹੂੰ, ਪੈਂਤੀ ਹਜ਼ਾਰ ਦੇ ਵਿੱਚ ਮਾਨਤਾਨ ਹੋ ਜਾਊਗਾ ਹੈ ਜੀ।
ਹਾਂਜੀ ਹਾਂਜੀ।
ਬਸ ਠੀਕ ਆ, ਰਹਿਣ ਤੋਂ ਬੜਾ ਤਾਂ ਕੋਈ ਬਸ ਅਗਲੇ ਨੇ ਚੋਈ ਲੈਣੀ ਆ। ਨੰਬਰ ਪਾਲ ਬਾਈ ਕਿੰਨਾ ਆਪਣਾ?
ਨੰਬਰ ਜੀ ਅਠਾਸੀ ਚਾਰ ਚੁਹੱਤਰ ਇਕਿਆਸੀ ਇੱਕ ਸੌ ਤਿੰਨ ਜੀ।
ਜੀ, ਇੱਕ ਵਾਰੀ ਹੋਰ ਬੋਲ ਜੀ।
ਅਠਾਸੀ ਚਾਰ ਚੁਹੱਤਰ ਜੀ ਇਕਿਆਸੀ ਇੱਕ ਸੌ ਤਿੰਨ।
ਜੀ ਠੀਕ ਹੈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਝਾੜੀ ਵਾਲਾ, ਜ਼ਿਲ੍ਹਾ ਫਰੀਦਕੋਟ।